ਮਿੱਠੇ ਮਿੱਠੇ ਸਾਜ਼ਾਂ ਦਾ ਆਗਾਜ਼ ਕਰੀ ਜਾਂਦੀ ਆ, ਪਾਗਲ ਜਿਹੀ ਖਾਬਾਂ ਵਿੱਚ ਰਾਜ ਕਰੀ ਜਾਂਦੀ ਆ। ਆਫਰੀਨ ਉਸ ਦੀ ਮਾਸੂਮੀਅਤ ਉੱਤੇ, ਗ਼ਜ਼ਲਾਂ ਜਿਹੇ ਗੀਤਾਂ ਜਿੰਨਾ ਮਾਣ ਕਰੀ ਜਾਂਦੀ ਆ। ਮਿੱਠੇ ਮਿੱਠੇ ਸਾਜ਼ਾਂ ਦਾ ਆਗਾਜ਼ ਕਰੀ ਜਾਂਦੀ ਆ, ਪਾਗਲ ਜਿਹੀ ਖਾਬਾਂ ਵਿੱਚ ਰਾਜ ਕਰੀ ਜਾਂਦੀ ਆ। ਆਫਰੀਨ ਉਸ ਦੀ ਮਾਸੂਮੀਅਤ ਉੱਤੇ, ਗ਼ਜ਼ਲਾਂ ਜਿਹੇ ਗੀਤਾਂ ਜਿੰਨਾ ਮਾਣ ਕਰੀ ਜਾਂਦੀ ਆ। ਓ ਆ। ਉਹਦੀਆਂ ਸ਼ੈਤਾਨੀਆਂ ਵਾਹ ਵਾਹ ਵਾਹ, ਉਹਦੀਆਂ ਨਾਦਾਨੀਆਂ ਵਾਹ ਵਾਹ ਵਾਹ, ਉਹਦੀਆਂ ਕਹਾਣੀਆਂ ਵਾਹ ਵਾਹ ਵਾਹ, ਬੁਣਦੀ ਜੋ ਤਾਣੇ ਬਾਣੇ ਵਾਹ ਵਾਹ ਵਾਹ। ਫੁੱਲਾਂ ਉੱਤੇ ਬੂਟੀਆਂ ਦਾ ਕਾਜ ਕਰੀ ਜਾਂਦੀ ਆ, ਵੇਲਾਂ ਨਾਲ ਅੰਬਰਾਂ ਦੀ ਸਾਂਝ ਕਰੀ ਜਾਂਦੀ ਆ। ਆਫਰੀਨ ਉਸ ਦੀ ਮਾਸੂਮੀਅਤ ਉੱਤੇ, ਗ਼ਜ਼ਲਾਂ ਜਿਹੇ ਗੀਤਾਂ ਜਿੰਨਾ ਮਾਣ ਕਰੀ ਜਾਂਦੀ ਆ। ਸ਼ੁਕਰੀਆ ਜੀ।